ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆਪਾਂ ਖੇਤ ਵੀਡੀਓ ਬਣਾਉਣ ਵਾਸਤੇ। ਆਪਣੇ ਬਾਈ ਹੁਣੀ ਤੇ ਚਾਚੇ ਹੁਣੀ ਆਏ ਸੀਗੇ ਖੇਤ ਪੱਠੇ ਵੱਢਣ, ਤੇ ਅੱਜ ਆਪਾਂ ਵੀ ਨਾਲ ਆ ਗਏ। ਆਪਾਂ ਵਿਹਲੇ ਸੀਗੇ, ਕੰਮ ਕੁੰਮ ਆਪਾਂ ਨੂੰ ਹੁੰਦਾ ਨਹੀਂ ਕੋਈ, ਤੇ ਮੈਂ ਕਿਹਾ ਚਲੋ ਫਿਰ ਵੀਡੀਓ ਬਣਾ ਲਈਏ, ਦਿਖਾਉਣੇ ਆ ਤੁਹਾਨੂੰ, ਆ ਜਾਓ। ਲਓ ਜੀ, ਇਹ ਆਪਣੇ ਨਾਲ ਦੇ ਬੰਦੇ ਰਾਜੂ ਬਾਈ ਤੇ ਬਾਂਸਾ ਚਾਚਾ, ਇਹ ਦੋਨੇ ਆਏ ਸੀਗੇ ਖੇਤ ਪੱਠੇ ਵੱਢਣ ਤੇ ਆਪਾਂ ਇਹਨਾਂ ਦੇ ਨਾਲ ਆ ਗਏ। ਤੇ ਆਪਾਂ ਤਾਂ ਬਾਈ ਵਿਹਲੇ ਹੁੰਦੇ ਆ, ਆਪਾਂ ਨੂੰ ਕੋਈ ਕੰਮ ਧੰਦਾ ਹੈ ਨਹੀਂਗਾ, ਆਪਾਂ ਤਾਂ ਪੰਗੇ ਲੈਣ ਨੂੰ ਤੇ ਚੱਲ ਇਹਨਾਂ ਦੇ ਨਾਲ ਆ ਗਏ। ਤੇ ਖੇਤ ਪੱਠੇ ਵੱਢੀ ਜਾਂਦੇ ਮੁੰਡੇ ਆਪਣੇ, ਤੇ ਚਾਚਾ ਵੀ ਸਾਡਾ ਮੁੰਡਿਆਂ ਵਰਗਾ ਹੀ ਆ, ਕੰਮ ਕੁੰਮ ਨੂੰ ਧੱਕੀ ਆਉਂਦਾ ਪੂਰਾ ਫੁਰਤੀ ਨਾਲ। ਵੇਖ ਸਹੀ ਪੱਠੇ ਵੱਢਦੇ ਮੁੰਡੇ, ਫੁਰਤੀ ਜਾ ਕੰਮ ਪੂਰਾ। ਦੇਖ ਇੱਧਰ ਸਾਡਾ ਚਾਚਾ ਸਿਰਾ ਕਰਾਈ ਤੁਰੀ ਜਾਂਦਾ, ਉਧਰ ਪ੍ਰਦੀਪ ਸਿੰਘ ਸਿਰਾ ਕਰਾਈ ਤੁਰੀ ਜਾਂਦਾ। ਠੀਕ ਹੈ ਯਾਰ, ਆਪਾਂ ਅਲੱਗ-ਅਲੱਗ ਐਂਗਲਾਂ ਤੋਂ ਵੀਡੀਓ ਹੀ ਬਣਾਉਣੀ ਹੈ ਇਹਨਾਂ ਦੀ, ਕੰਮ ਆਪਾਂ ਨੂੰ ਕੋਈ ਹੈ ਨਹੀਂਗਾ। ਦੇਖ ਸਕਦੇ ਹੋ ਤੁਸੀਂ ਤੇ ਪੱਠੇ ਵੱਢੀ ਜਾਂਦੇ, ਤੇ ਇੱਧਰਲੇ ਪਾਸੇ ਆ ਡਰੇਨ ਦੇ ਨਾਲ ਨਾਲ ਪਈ ਜਾਂਦੀ ਆ ਬਈ, ਠੀਕ ਹੈ। ਤੇ ਉਹ ਪਰਲੀ ਸਾਈਡ ਵੱਡਾ ਰੋਡ ਆ ਜਾਂਦਾ, ਉਹ ਜਿੱਥੇ ਤੁਸੀਂ ਉਹ ਮਕਾਨ ਦੇਖ ਸਕਦੇ ਉੱਧਰ, ਉੱਧਰ ਵੱਡਾ ਰੋਡ ਆ ਜਾਂਦਾ, ਤੇ ਡਰੇਨ ਦੇ ਨਾਲ ਨਾਲ ਪਈ ਜਾਂਦੀ ਆ। ਤੇ ਆਹ ਪਈ ਸਾਡੇ ਇੱਧਰ ਨਾਲ ਦੇ ਪਿੰਡ ਜਿਹੜਾ ਚੌਧਰੀ ਵਾਲੇ ਨੂੰ ਰਾਹ ਜਾਂਦਾ, ਉਹ ਤੇ ਜਾ ਚੜ੍ਹਦੀ ਆ। ਰਾਹ ਤਾਂ ਬਈ ਸੁੰਨ ਸਰਾਂ ਵਾਲਾ ਹੀ ਆ ਇਹ, ਵੇਲੇ ਕੁਵੇਲੇ ਆਉਣ ਵਾਲਾ ਹੈ ਨਹੀਂ, ਲੁੱਟ ਖੋਹ ਹੋ ਜਾਂਦੀ ਆ। ਤੇ ਤਾਂਹੀਓ ਟਾਈਮ ਖੜਿਆ ਆਪਦਾ ਕੰਮ ਕੁੰਮ ਨਿਬੇੜ ਕੇ ਬਈ ਜਾਂਦੇ ਸਾਰੇ ਜਣੇ ਘਰੋਂ ਘਰੀ। ਅੱਗੇ ਜਿਵੇਂ ਬਈ ਪਹਿਲਾਂ ਰਿਵਾਜ ਹੁੰਦਾ ਸੀਗਾ ਨਾ, ਬਲਦ ਵਾਲੀਆਂ ਗੱਡੀਆਂ ਤੇ ਲੋਕੀ ਪੱਠੇ ਪੁੱਠੇ ਲੈ ਕੇ ਆਉਂਦੇ ਹੁੰਦੇ ਸੀਗੇ। ਹੁਣ ਤਾਂ ਮੋਟਰਸਾਈਕਲ ਮਗਰ ਰੇਹੜੀਆਂ ਜਿਹੀਆਂ ਚੱਲ ਪਈਆਂ, ਹਰੇਕ ਹੀ ਬਸ ਹੁਣ ਤਾਂ ਇਹਨਾਂ ਦੇ ਪੱਠੇ ਲੈ ਕੇ ਆਉਂਦਾ, ਹਰੇਕ ਪਿੰਡ ਹੀ ਆਹੀ ਰਿਵਾਜ ਤੁਰਿਆ ਹੋਇਆ। ਤੇ ਬੰਦੇ ਆਪਣੇ ਲੱਗੇ ਹੋਏ ਆ ਪੱਠੇ ਵੱਢਣ। ਤੇ ਦੇਖੋ ਤੁਸੀਂ, ਇਹ ਜਿਵੇਂ ਬਾਈ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਇਆ ਸੀਗਾ ਵੀ ਇਹ ਇਹਨਾਂ ਦੀ ਸਾਂਝ ਬੜੀ ਆ ਹਨਾ, ਤੇ ਸਾਰੇ ਕੰਮ ਇਹ ਰਲ ਮਿਲ ਕੇ ਕਰਦੇ ਆ, ਤੇ ਪੱਠੇ ਪੁੱਠੇ ਵੀ ਸਾਰੇ ਜਣੇ ਇਕੱਠੇ ਲੈਣ ਆਉਂਦੇ ਆ ਇਹ। ਤੇ ਜਿਵੇਂ ਆਪਾਂ ਕਹਿ ਦਈਏ ਕਿ ਹੁਣ ਮੈਂ ਤੁਹਾਨੂੰ ਆਲੇ ਦੁਆਲੇ ਦਿਖਾ ਦਿੰਦਾ ਬਈ, ਤਾਂ ਸੁੰਨ ਸਰਾਂ ਪਈ ਆ ਖੇਤ, ਨਾ ਇੱਧਰ ਨਾ ਉੱਧਰ, ਕਿਤੇ ਕੋਈ ਨਹੀਂ ਦੀਂਦਾ ਦੂਰ ਦੂਰ ਤਾਈਂ ਹਨਾ। ਅੱਜ ਕੱਲ੍ਹ ਟਾਈਮ ਹੈਗਾ ਮਾੜਾ ਤੇ ਵੀ ਦਿਨ ਦਿਹਾੜੇ ਲੁੱਟ ਲੈਂਦੇ ਆ ਬਈ, ਕੋਈ ਨਹੀਂ ਪਤਾ ਅੱਜ ਕੱਲ੍ਹ ਵੀ ਕਿੱਥੇ ਕੋਈ ਖੜਾ ਹੋਵੇ। ਅਗਲੇ ਤਾਂ ਉਹਦੀ ਤਿੰਨ ਚਾਰ ਜਣੇ ਖੜੇ ਹੁੰਦੇ ਆ, ਘੇਰ ਕੇ ਇਕੱਲੇ ਬੰਦੇ ਨੂੰ ਤਾਂ ਉਹਦੀ ਲੁੱਟ ਕੇ ਲੈ ਜਾਂਦੇ ਆ। ਨਾਲੇ ਤਾਂ ਇਕੱਠੇ ਆਉਂਦੇ ਆ, ਠੀਕ ਆ, ਕੋਈ ਡਰ ਵਾਲੀ ਗੱਲ ਨਹੀਂ ਉਹੋ ਜਿਹੀ। ਤੇ ਬਾਕੀ ਇਹਨਾਂ ਦਾ ਆਪਸ ਵਿੱਚ ਮੋਹ ਪਿਆਰ ਬਣਿਆ ਰਹਿੰਦਾ ਬੰਦਿਆਂ ਦਾ। ਤੇ ਆਓ ਇਹਨਾਂ ਨਾਲ ਆਪਾਂ ਥੋੜ੍ਹੀ ਬਹੁਤ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਆਪਣੇ ਚਾਚਾ ਜੀ ਹੁਣਾਂ ਨਾਲ। ਪਹਿਲਾਂ ਆਪਾਂ ਆਪਦੇ ਚਾਚਾ ਜੀ ਕੋਲ ਹੀ ਜਾਂਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ। ਚਾਚਾ ਜੀ, ਕਿੰਨੇ ਦਿਨਾਂ ਦੇ ਪੱਠੇ ਵ- ਵੱਢੀ ਜਾਂਦੇ ਜੀ ਤੁਸੀਂ?
ਦੋ ਦਿਨਾਂ ਦੇ।
ਦੋ ਦਿਨਾਂ ਦੇ। ਤੇ ਕਿੰਨੇ ਪਸ਼ੂ ਪਸ਼ੂ ਆ ਜੀ ਆਪਣੇ?
ਚਾਰ ਕੁ ਪਸ਼ੂ ਆ।
ਚਾਰ ਕੁ ਪਸ਼ੂ ਆ ਜੀ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ ਉਧਰ ਬਾਈ ਰਾਜੂ ਕੋਲ, ਉਹਨੂੰ ਵੀ ਆਪਾਂ ਆਹੀ ਗੱਲਾਂ ਪੁੱਛਣੀਆਂ। ਹਾਂ ਬਾਈ, ਤੁਸੀਂ ਵੀ ਦੋ ਦਿਨਾਂ ਦੇ ਪੱਠੇ ਲੈ ਕੇ ਜਾਂਦੇ ਆ?
ਹਾਂ ਹਾਂ ਬਈ, ਦੋ ਦਿਨਾਂ ਦੇ।
ਤੇ ਕਿੰਨੇ ਪਸ਼ੂ ਆਪਣੇ?
ਪਸ਼ੂ ਆਪਣੇ ਪੰਜ ਹੈਗੇ ਆ।
ਪੰਜ ਹੈਗੇ ਆ, ਚਲੋ ਠੀਕ ਹੈ ਜੀ। ਬਹੁਤ ਵਧੀਆ ਗੱਲ ਹੈ ਜਿਹੜਾ ਤੁਸੀਂ ਰਲ ਮਿਲ ਕੇ ਕੰਮ ਕਰਦੇ ਹੋ, ਮੋਹ ਪਿਆਰ ਬਣਿਆ ਵਾ ਹਨਾ ਤੁਹਾਡਾ ਪੁਰਾਣਾ, ਤੇ ਐ ਵਧੀਆ ਲੱਗਦਾ ਜੋ ਰਲ ਮਿਲ ਕੇ ਸਾਰੇ ਜਣੇ ਕੰਮ ਕਰਦੇ ਆ, ਵੇਖਣ ਨੂੰ ਵੀ ਵਧੀਆ ਲੱਗਦਾ ਤੇ ਮੋਹ ਪਿਆਰ ਬਣਿਆ ਰਹਿੰਦਾ। ਵੀ ਐ ਘਰ ਪਰਿਵਾਰ ਪਹਿਲਾਂ ਵਰਤਦੇ ਹੁੰਦੇ ਸੀਗੇ ਇੰਨਾ, ਹੁਣ ਕੋਈ ਵਰਤਦਾ ਨਹੀਂ। ਜਿਵੇਂ ਇਹਨਾਂ ਦੀ ਖੇਤੀਬਾੜੀ ਦੀ ਵੀ ਵੀ ਹਨਾ ਵੀੜੀ ਕੀਤੀ ਵੀ ਆ, ਰਲ ਮਿਲ ਕੇ ਸਾਰਾ ਕੰਮ ਕਰਦੇ ਆ। ਇਹ ਚੀਜ਼ਾਂ ਖਤਮ ਹੋ ਗਈਆਂ, ਹੁਣ ਇੰਨੀਆਂ ਹੈ ਨਹੀਂ। ਇੱਧਰ ਸਾਡੇ ਬਾਂਸੇ ਚਾਚੇ ਨੇ ਤਾਂ ਵੱਢ ਲਏ ਤੇ ਤਾਂ ਲੱਗ ਗਿਆ ਲੱਦਣ ਬਈ ਰੇਹੜੀ 'ਚ। ਬਾਂਸਾ ਚਾਚਾ ਸਾਡਾ ਫੁਰਤੀ ਵਾਲਾ, ਕੰਮ ਬੜੀ ਛੇਤੀ ਖਿੱਚਦਾ ਇਹ, ਮਿੰਟ ਲਾਉਂਦਾ ਕੰਮ ਕੁੰਮ ਨਿਬੇੜਨ ਲੱਗਾ। ਆਓ ਵੀ ਦੇਖੋ ਤੁਸੀਂ। ਤੇ ਠੀਕ ਹੈ ਯਾਰ, ਐਂ ਚਾਹੀਦੇ ਬੰਦੇ ਕੰਮ ਕੁੰਮ ਵਾਲੇ ਤਾਂ। ਉਧਰ ਰਾਜੂ ਹਜੇ ਪੱਠੇ ਵੱਢੀ ਜਾਂਦਾ ਗਾ ਤੇ ਚਾਚਾ ਸਾਡਾ ਪੱਠੇ ਲੱਦਣ ਲੱਗ ਗਿਆ, ਰਾਜੂ ਪਿੱਛੇ ਰਹਿ ਗਿਆ। ਚਲ ਐਂ ਵੀ ਚਾਚਾ ਪਹਿਲਾਂ ਪੱਠੇ ਵੱਢੀ ਜਾਂਦਾ ਸੀ, ਰਾਜੂ ਥੋੜ੍ਹਾ ਜਿਹਾ ਲੇਟ ਆਇਆ, ਤਾਂ ਕਰਕੇ ਬਸ ਦੋ ਦੋ ਦਿਨਾਂ ਦੇ ਪੱਠੇ ਲੈ ਕੇ ਜਾਂਦੇ ਆ ਦੋਨੇ ਜਣੇ ਇਹ। ਲਓ ਜੀ, ਇੱਧਰ ਚਾਚੇ ਨੇ ਆਪਦੀ ਰੇਹੜੀ 'ਚ ਤਾਂ ਲਏ ਪੱਠੇ ਲੱਦ, ਤੇ ਹੁਣ ਪਰਲੀ ਰੇਹੜੀ ਖੜੀ ਜਿਹੜੀ ਪਿਛਲੇ ਪਾਸੇ ਰਾਜੂ ਵਾਲੀ, ਉਹਦੇ 'ਚ ਲੱਗ ਗਿਆ ਭਰਨ ਵੀ। ਆਹ ਵੀ ਕੰਮ ਲੋਟ ਆ ਇਹਨਾਂ ਦਾ ਹਨਾ, ਇੱਕ ਜਣਾ ਵੱਢੀ ਜਾਂਦਾ ਤੇ ਦੂਜਾ ਲੱਦੀ ਜਾਂਦਾ, ਟਾਈਮ ਦੀ ਬਚਤ ਹੋ ਜਾਂਦੀ ਹੈ, ਨਾਲੇ ਰਲ ਮਿਲ ਕੇ ਕੰਮ ਬਈ ਸੌਖਾ ਹੋ ਜਾਂਦਾ। ਨਹੀਂ ਤਾਂ ਕਿੱਥੇ ਚਾਚਾ ਐਂ ਵੀ ਤਾਂ ਕਰ ਸਕਦਾ ਸੀ ਵੀ ਆਪਦੇ ਆਪਦੇ ਵੱਢ ਲੈ, ਚੱਲ ਭਈ ਆਪਦੀ ਲੱਦ ਲੈ, ਰਾਜੂ ਆਪਦੇ ਵੱਢ ਲਈ ਤੇ ਲੱਦ ਲਈ। ਨਹੀਂ ਪਰ ਬਈ ਇਹੀ ਤਾਂ ਮੋਹ ਪਿਆਰ ਦੀਆਂ ਗੱਲਾਂ ਹੁੰਦੀਆਂ। ਇੱਕ ਨੂੰ ਕਹਿੰਦਾ ਵੀ ਤੂੰ ਵੱਢੀ ਚੱਲ ਤੇ ਮੈਂ ਲੱਦੀ ਜਾਂਦਾ, ਇੰਨੇ ਕੁ ਨਾਲ ਕੰਮ ਖਿੱਚਿਆ ਜਾਂਦਾ ਬਈ।
ਇਹ ਪੱਲੀ ਚ ਪਾਉਣਾ ਰਹਿ ਗਿਆ ਬਸ।
ਲਓ ਬਈ ਇੱਧਰ ਵੇਂਹਦੇ ਵੇਂਹਦੇ ਆਪਣੇ ਬੰਦਿਆਂ ਨੇ ਕਿਆਰਾ ਕਰਤਾ ਖਾਲੀ ਤੇ ਇੱਧਰ ਬਸ ਨਿਬੇੜ ਤੇ ਪੱਠੇ ਇੱਧਰ ਚੋਬਰਾਂ ਨੇ। ਜਿਵੇਂ ਜਿਵੇਂ ਇੱਧਰ ਪੱਠੇ ਨਿਬੜੀ ਜਾਂਦੇ ਤੇ ਬਸ ਆਪਣੀ ਵੀਡੀਓ ਵੀ ਨਿਬੜਨ ਨਾਲ ਹੋਈ ਆ। ਤੇ ਬਸ ਆ ਅਖੀਰ ਲਈ ਆ ਮੁੰਡੇ ਨੇ ਇਹ ਚੱਕ ਆ ਨਿਬੇੜ ਤੇ ਪੱਠੇ ਸਾਰੇ ਵੀ, ਠੀਕ ਹੈ। ਤੇ ਇੱਧਰ ਆਪਣੀ ਵੀਡੀਓ ਵੀ ਨਿਬੜ ਗਈ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।